ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੂੰ ਤਿਆਰ ਕੀਤਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਨੇ ਵੀ ਨਾਲ ਤਿਆਰ ਕੀਤਾ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੂੰ ਨਾਲ ਜਥਾ ਦਿੱਤਾ। ਉਹ ਚਮਕੌਰ ਗੜ੍ਹੀ ਦਾ ਦਰਵਾਜ਼ਾ ਖੁੱਲਿਆ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨਾਲ ਜਥਾ ਲੈ ਕੇ ਜੰਗ ਦੇ ਮੈਦਾਨ ਵੱਲ ਨੂੰ ਬਾਹਰ ਨਿਕਲੇ ਨੇ। ਮੁਗਲੀਆ ਸਲਤਨਤ ਦੇਖਦੀ ਏ ਗੁਰੂ ਦਾ ਪੁੱਤਰ ਆ ਰਿਹਾ ਹੈ ਤੇ ਜੰਗ ਦੇ ਮੈਦਾਨ ਦੇ ਵਿੱਚ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜਦੋਂ ਗਏ ਨੇ ਨਾ, ਉਧਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਹਨਾਂ ਨੇ ਇੱਕ ਵਾਰੀ ਤੀਰਾਂ ਦੀ ਵਰਖਾ ਕਰ ਦਿੱਤੀ। ਇੱਕ ਵਾਰੀ ਮੈਦਾਨ ਖਾਲੀ ਕਰ ਦਿੱਤਾ ਕਿ ਦੇਖਦੇ ਹਾਂ ਸਾਹਿਬਜ਼ਾਦਾ ਜੰਗ ਕਰੇਗਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉੱਚੀ ਗੜ੍ਹੀ ਤੇ ਖਲੋ ਗਏ ਨੇ। ਭਾਈ ਆਲਮ ਸਿੰਘ ਉਹ ਵੀ ਮੋਂਟੀ ਤੇ ਖੜਾ ਹੋਇਆ ਕਿਉਂਕਿ ਉਹਦੀ ਡਿਊਟੀ ਲੱਗੀ ਹੋਈ ਸੀ, ਤੂੰ ਜੈਕਾਰਾ ਛੱਡਣਾ। ਜਿਸ ਸਮੇਂ ਬਾਬਾ ਅਜੀਤ ਸਿੰਘ ਜੀ ਜੰਗ ਦੇ ਮੈਦਾਨ ਦੇ ਵਿੱਚ ਗਏ, ਦੁਸ਼ਮਣਾਂ ਦੇ ਨਾਲ ਲੋਹਾ ਲੈਂਦੇ ਨੇ, ਕਦੇ ਕਿਰਪਾਨਾਂ ਦੇ ਵਾਰ, ਕਦੇ ਨੇਜੇ ਦੇ ਨਾਲ ਮੁਕਾਬਲਾ ਕਰਦੇ ਨੇ। ਇੱਕ ਦੇ ਛਾਤੀ ਦੇ ਵਿੱਚ ਨੇਜਾ ਮਾਰਿਆ, ਨੇਜਾ ਵਿੱਚ ਹੀ ਰਹਿ ਗਿਆ, ਕੱਲੀ ਡਾਂਗ ਹੀ ਰਹਿ ਗਈ ਪਿੱਛੇ, ਉਹਦੇ ਨਾਲ ਮੁਕਾਬਲਾ ਕੀਤਾ। ਫਿਰ ਜਦੋਂ ਦੇਖਿਆ ਨਾ ਦੁਸ਼ਮਣਾਂ ਨੇ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਘੇਰੇ ਵਿੱਚ ਆ ਗਿਆ, ਫਿਰ ਹਰ ਕਿਸੇ ਨੇ ਹਮਲਾ ਕੀਤਾ, ਕਿਸੇ ਨੇ ਤੀਰ ਚਲਾਇਆ, ਕਿਸੇ ਨੇ ਕਿਰਪਾਨ ਦਾ ਵਾਰ ਕੀਤਾ। ਹਰ ਕੋਈ ਹਮਲਾ ਕਰਦਾ ਕਿਉਂਕਿ ਹਰ ਕੋਈ ਦੱਸਣਾ ਚਾਹੁੰਦਾ। ਤੀਰ ਦੇ ਪਿੱਛੇ ਇੱਕ ਨਿਸ਼ਾਨੀ ਰੱਖੀ ਹੁੰਦੀ ਸੀ ਹਰ ਕਿਸੇ ਨੇ, ਜਿਵੇਂ ਕਿਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੀਰ ਚਲਾਉਂਦੇ ਸੀ ਨਾ ਤੇ ਪਛਾਣਿਆ ਜਾਂਦਾ ਸੀ, ਪਿੱਛੇ ਉਹਦੇ ਸੋਨਾ ਹੁੰਦਾ ਸੀ, ਪਛਾਣ ਲੈਂਦੇ ਸਨ ਕਿ ਇਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਤੀਰ ਏ। ਇਦਾਂ ਹਰ ਕੋਈ ਮੁਗਲੀਆ ਸਲਤਨਤ ਦਾ ਆਪਣੇ ਵੱਲੋਂ ਤੀਰ ਮਾਰਦਾ ਬਾਬਾ ਅਜੀਤ ਸਿੰਘ ਨੂੰ, ਕੱਲ੍ਹ ਨੂੰ ਮੈਂ ਵੀ ਦਾਅਵਾ ਕਰ ਸਕਾਂ ਜਾ ਕੇ ਮੈਂ ਵੀ ਤੀਰ ਮਾਰਿਆ ਸੀ। ਹਰ ਕਿਸੇ ਨੇ ਆਪੋ ਆਪਣੀ ਨਿਸ਼ਾਨੀ, ਕਿਸੇ ਨੇ ਕਾਲਾ ਧਾਗਾ, ਕਿਸੇ ਨੇ ਚਿੱਟਾ ਧਾਗਾ, ਕਿਸੇ ਨੇ ਕੋਈ ਨਿਸ਼ਾਨੀ, ਕਿਸੇ ਨੇ ਕੋਈ ਨਿਸ਼ਾਨੀ ਰੱਖੀ ਹੁੰਦੀ ਸੀ ਕਿ ਮੈਂ ਦਿਖਾ ਸਕਾਂ ਕਿ ਮੈਂ ਵੀ ਤੀਰ ਮਾਰਿਆ ਸੀ। ਤੀਰਾਂ ਦੇ ਵਾਰ, ਤਲਵਾਰਾਂ ਦੇ ਵਾਰ, ਨੇਜਿਆਂ ਦੇ ਵਾਰ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਜੰਗ ਦੇ ਮੈਦਾਨ ਦੇ ਵਿੱਚ ਅਣਗਿਣਤ ਵਾਰ ਸਹਿ ਕੇ ਚਮਕੌਰ ਗੜੀ ਵੱਲ ਮੁਖ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਨ ਹੀ ਮਨ ਯਾਦ ਕਰਕੇ ਆਖਰੀ ਵਾਰ ਦੀ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਤੀ ਤੇ ਡਿੱਗੇ ਤੇ ਸ਼ਹੀਦੀ ਪਾ ਗਏ। ਜਦੋਂ ਸ਼ਹੀਦੀ ਪਾ ਗਏ, ਉੱਚੀ ਮੌਂਟੀ ਤੇ ਖੜਾ ਭਾਈ ਆਲਮ ਸਿੰਘ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੀ ਦੇਖਦੇ ਪਏ ਨੇ। ਜਦੋਂ ਕੋਈ ਜੰਗ ਦੇ ਮੈਦਾਨ ਦੇ ਵਿੱਚ ਡਿੱਗਦਾ ਤੇ ਭਾਈ ਆਲਮ ਸਿੰਘ ਜੈਕਾਰਾ ਛੱਡਦਾ ਸੀ। ਹੁਣ ਜੈਕਾਰੇ ਦੀ ਆਵਾਜ਼ ਨਹੀਂ ਆਈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ, ਆਲਮ ਸਿੰਘ, ਜਿਹੜਾ ਵੀ ਸਿੰਘ ਜੰਗ ਦੇ ਮੈਦਾਨ ਜਾਂਦਾ ਸੀ, ਜੰਗ ਦੇ ਮੈਦਾਨ ਦੇ ਵਿੱਚ ਜਾ ਕੇ ਸ਼ਹੀਦੀ ਪਾ ਕੇ ਧਰਤੀ ਤੇ ਡਿੱਗਦਾ ਸੀ, ਤੂੰ ਉੱਚੀ ਜੈਕਾਰਾ ਛੱਡਦਾ ਸੀ, ਮੇਰਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦੀ ਪਾ ਗਿਆ, ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦੀ ਪਾ ਗਿਆ, ਡਿੱਗਾ ਧਰਤੀ ਤੇ ਤੂੰ ਜੈਕਾਰਾ ਨਹੀਂ ਛੱਡਿਆ। ਭਾਈ ਆਲਮ ਸਿੰਘ ਕਹਿਣ ਲੱਗਾ, ਪਾਤਸ਼ਾਹ, ਜਦੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੰਗ ਦੇ ਮੈਦਾਨ ਦੇ ਵਿੱਚ ਡਿੱਗੇ ਨੇ, ਸ਼ਹੀਦੀ ਪਾ ਕੇ ਧਰਤੀ ਤੇ ਡਿੱਗੇ ਨੇ, ਮੈਂ ਬੜਾ ਜ਼ੋਰ ਲਾਇਆ ਪਰ ਮੇਰੇ ਕੋਲ ਜੈਕਾਰਾ ਛੱਡਿਆ ਹੀ ਨਹੀਂ ਗਿਆ। ਮੇਰਾ ਗਲਾ ਭਰ ਗਿਆ, ਜੈਕਾਰਾ ਛੱਡਿਆ ਹੀ ਨਹੀਂ ਗਿਆ। ਮੈਂ ਜ਼ੋਰ ਤੇ ਬੜਾ ਲਾਇਆ ਪਰ ਮੇਰੇ ਕੋਲ ਜੈਕਾਰਾ ਨਹੀਂ ਛੱਡਿਆ ਗਿਆ। ਉੱਥੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪ ਜੈਕਾਰਾ ਲਾਇਆ, ਬੋਲੇ ਸੋ ਨਿਹਾਲ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪ ਜੈਕਾਰਾ ਲਾਇਆ। ਉੱਥੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋ ਗਏ। ਉਧਰ ਗੜੀ ਦੇ ਵਿੱਚ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੋਲ ਆਏ, ਕਹਿਣ ਲੱਗੇ, ਪਾਤਸ਼ਾਹ ਗੁਰੂ ਪਿਤਾ ਜੀ, ਵੱਡੇ ਭਰਾ ਸ਼ਹੀਦ ਹੋ ਗਏ ਨੇ, ਮੇਰਾ ਵੀ ਦਿਲ ਕਰਦਾ ਮੈਂ ਜੰਗ ਦੇ ਮੈਦਾਨ ਨੂੰ ਜਾਵਾਂ ਤੇ ਜਾ ਕੇ ਸ਼ਹੀਦੀ ਪਾਵਾਂ, ਕਿਉਂਕਿ ਤੁਸੀਂ ਘੋੜਸਵਾਰੀ ਸਿਖਾਈ ਤੇ ਉਹ ਵੀ ਇਕੱਠਿਆਂ ਨੂੰ, ਜੇ ਗੱਤਕਾ ਸਿਖਾਇਆ ਤੇ ਉਹ ਵੀ ਇਕੱਠਿਆਂ ਨੂੰ, ਤੀਰ ਅੰਦਾਜ਼ੀ ਇਕੱਠਿਆਂ ਨੂੰ, ਹਰ ਕੰਮ ਇਕੱਠਿਆਂ ਨੂੰ। ਤੇ ਅੱਜ ਸ਼ਹੀਦੀ ਪਾਉਣ ਦੀ ਵਾਰੀ ਆਈ ਤੇ ਇਕੱਲਿਆਂ ਨੂੰ ਹੀ ਭੇਜ ਦਿੱਤਾ। ਮੇਰਾ ਵੀ ਦਿਲ ਕਰਦਾ ਮੈਂ ਜੰਗ ਦੇ ਮੈਦਾਨ ਨੂੰ ਜਾਵਾਂ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਪਰਿਵਾਰ ਦਾ ਪਤਾ ਨਹੀਂ, ਮਾਤਾ ਦਾ ਪਤਾ ਨਹੀਂ, ਛੋਟੇ ਸਾਹਿਬਜ਼ਾਦਿਆਂ ਦਾ ਪਤਾ ਨਹੀਂ, ਵੱਡੇ ਸਾਹਿਬਜ਼ਾਦੇ ਕੋਲ ਸਨ, ਸ਼ਹੀਦੀ ਪਾ ਗਏ। ਅੱਜ ਆਖਰੀ ਹੁਣ ਇਹਨਾਂ ਕੋਲ ਤੇ ਬਾਬਾ ਜੁਝਾਰ ਸਿੰਘ ਹੀ ਨੇ, ਬਾਕੀ ਤੇ ਪਤਾ ਨਹੀਂ, ਪਰਿਵਾਰ ਸਾਰਾ ਆਸੇ-ਪਾਸੇ ਵਿਛੜ ਗਏ ਹੈ। ਪਰ ਇਹ ਨਹੀਂ ਮਨ ਵਿੱਚ ਆਇਆ ਕਿ ਰੱਖ ਲਵਾਂ। ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਨੂੰ ਵੀ ਤਿਆਰ ਕੀਤਾ, ਨਾਲ ਜਥਾ ਦਿੱਤਾ। ਗੜੀ ਚਮਕੌਰ ਦੀ ਦਾ ਦਰਵਾਜ਼ਾ ਖੁੱਲਿਆ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਨਾਲ ਜਥਾ ਲੈ ਕੇ ਜੰਗ ਦੇ ਮੈਦਾਨ ਦੇ ਵਿੱਚ ਜੂਝਣ ਵਾਸਤੇ ਜਿਵੇਂ ਦਰਵਾਜ਼ਾ ਖੁੱਲਿਆ, ਘੋੜਾ ਦੜਾਇਆ, ਨਾਲ ਜਥਾ ਗਿਆ। ਫਿਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਤੀਰਾਂ ਦੀ ਵਰਖਾ ਕੀਤੀ, ਮੈਦਾਨ ਖੁੱਲਾ ਕਰ ਦਿੱਤਾ ਕਿ ਮੈਂ ਦੇਖਾਂ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਕਿਸ ਤਰ੍ਹਾਂ ਮੁਕਾਬਲਾ ਕਰਦੇ ਨੇ ਦੁਸ਼ਮਣਾਂ ਦਾ, ਮੈਂ ਦੇਖਾਂ। ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਵੀ ਟੁੱਟ ਟੁੱਟ ਕੇ ਦੁਸ਼ਮਣਾਂ ਤੇ ਪੈ ਰਹੇ ਨੇ, ਟੁੱਟ ਟੁੱਟ ਕੇ ਮੁਕਾਬਲਾ ਹੋ ਰਿਹਾ, ਪਰ ਉਹੀ ਹੋਇਆ ਜੋ ਬਹੁਤਿਆਂ ਵਿੱਚ ਥੋੜਿਆਂ ਦਾ ਹੁੰਦਾ। ਇੱਕ ਤੀਰ ਆਇਆ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦੇ ਲੱਗਾ, ਧਰਤੀ ਤੇ ਡਿੱਗ ਪਏ। ਫਿਰ ਜੰਗ ਕਰਨਾ ਸ਼ੁਰੂ ਕਰ ਦਿੱਤਾ। ਹੁਣ ਅਣਗਿਣਤ ਤੀਰ ਵੱਜੇ, ਅਣਗਿਣਤ ਕਿਰਪਾਨਾਂ ਵੱਜੀਆਂ, ਬਹੁਤ ਜ਼ਿਆਦਾ ਦੁਸ਼ਮਣਾਂ ਨੇ ਵਾਰ ਕੀਤੇ ਤੇ ਡਿੱਗ ਪਏ। ਜਿਸ ਸਮੇਂ ਡਿੱਗੇ ਨਾ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਤੇ ਹੌਲੀ ਹੌਲੀ ਕਰਕੇ ਜਿੱਥੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਸਰੀਰ ਪਿਆ ਉੱਥੇ ਪਹੁੰਚ ਗਏ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੂੰ ਆਪਣੀ ਗੋਦ ਵਿੱਚ ਲੈ ਕੇ ਬੈਠ ਗਏ। ਜਦੋਂ ਬੈਠੇ ਫਿਰ ਦੁਸ਼ਮਣਾਂ ਨੇ ਵਾਰ ਕੀਤਾ। ਜਦੋਂ ਵਾਰ ਕੀਤਾ, ਹੁਣ ਦੋ ਭਰਾ ਦੋਵਾਂ ਨੇ ਗਲਵੱਕੜੀ ਪਾ ਲਈ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਵੀ ਉਸੇ ਹੀ ਜੰਗ ਦੇ ਮੈਦਾਨ ਦੇ ਵਿੱਚ ਉੱਥੇ ਸ਼ਹੀਦੀ ਪਾ ਗਏ। ਗੜੀ ਚੋਂ ਫੇਰ ਆਵਾਜ਼ ਨਹੀਂ ਆਈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ, ਭਾਈ ਆਲਮ ਸਿੰਘ ਜੈਕਾਰਾ ਨਹੀਂ ਛੱਡਿਆ? ਕਹਿਣ ਲੱਗਾ, ਪਾਤਸ਼ਾਹ ਮੈਂ ਜ਼ੋਰ ਤੇ ਬਥੇਰਾ ਲਾਇਆ, ਮੇਰੇ ਕੋਲ ਜੈਕਾਰਾ ਛੱਡਿਆ ਹੀ ਨਹੀਂ ਗਿਆ। ਫਿਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪ ਜੈਕਾਰਾ ਛੱਡਿਆ, ਬੋਲੇ ਸੋ ਨਿਹਾਲ। ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਵੀ ਸ਼ਹੀਦੀ ਪਾ ਗਏ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਵੀ ਸ਼ਹੀਦੀ ਪਾ ਗਏ। ਇਕੱਠੇ ਹੀ ਪਏ ਨੇ ਜੰਗ ਦੇ ਮੈਦਾਨ ਦੇ ਵਿੱਚ।